ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗਾ ਸੰਡੇ ਤੇ ਅੱਜ ਵਲੌਗ ਆਪਾਂ ਜਲਦੀ ਬਣਾਉਣ ਲੱਗੇ। ਟਾਈਮ ਹੋ ਗਿਆ ਸਾਢੇ ਬਾਰਾਂ ਦਾ ਦੁਪਹਿਰ ਦਾ। ਨਹਾ ਲਏ, ਵਾਲ ਵੂਲ ਧੋ ਲਏ ਤੇ ਸਿਰ ਸੁਰ ਵਾਹ ਕੇ ਹੁਣ ਮੈਂ ਕਿਹਾ ਚੱਲ ਫ੍ਰੀ ਹੋ ਗਈ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਵਲੌਗ। ਤੇ ਅੱਜ ਵਲੌਗ ਹੈ ਜਿਹੜਾ ਬਹੁਤ ਵਧੀਆ ਆਉਣ ਵਾਲਾ ਤੁਹਾਡੇ ਕੋਲੇ, ਬਿਲਕੁਲ ਵੀ ਸਕਿਪ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਅੱਜ ਮੈਂ ਦੇਣ ਲੱਗੀ ਹਾਂ ਤੁਹਾਨੂੰ ਰੈਸਪੀ, ਨੰਬਰ ਵਨ ਰੈਸਪੀ। ਤੇ ਇਹਦੇ ਲਈ ਆਪਾਂ ਨੂੰ ਚਾਹੀਦਾ ਹੈਗਾ ਕਣਕ ਦਾ ਆਟਾ, ਹਲਦੀ, ਚੁਕੰਦਰ ਤੇ ਪਾਣੀ, ਬਸ ਇੰਨੀਆਂ ਚੀਜ਼ਾਂ ਚਾਹੀਦੀਆਂ। ਲਓ ਜੀ, ਇਹ ਲੈ ਲਿਆ ਆਪਾਂ ਥੋੜਾ ਜਿਹਾ ਇੱਧਰ ਕਣਕ ਦਾ ਆਟਾ ਰੱਖਿਆ ਹੋਇਆ ਮੇਰਾ ਪਲੇਟ 'ਚ ਕੱਢ ਕੇ, ਠੀਕ ਹੈ ਜੀ। ਤੇ ਇਹ ਰੱਖਿਆ ਹੋਇਆ ਮੇਰੇ ਕੋਲੇ ਚੁਕੰਦਰ, ਛਿੱਲ ਲਿਆ। ਹੁਣ ਮੈਂ ਇਹਨੂੰ ਮੈਂ ਕਰੂੰਗੀ ਕੱਦੂਕਸ਼, ਕੱਦੂਕਸ਼ ਕਰ ਲਾਂ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਕੀ ਕਰਨਾ, ਠੀਕ ਹੈ ਜੀ। ਤੇ ਫਿਰ ਆਪਾਂ ਹਲਦੀ ਵੀ ਕੱਢ ਲਾਂਗੇ। ਮੈਨੂੰ ਕੱਦੂਕਸ਼ ਕਰਨ ਦਿਓ ਕਿਉਂਕਿ ਵਲੌਗ ਬਹੁਤ ਲੰਬਾ ਹੋ ਜਾਂਦਾ ਹੈ। ਕੱਦੂਕਸ਼ ਤੁਹਾਨੂੰ ਪਤਾ ਹੀ ਹੈ, ਗ੍ਰੇਟ ਕਰਨਾ। ਮੈਨੂੰ ਨਾ ਇੱਕ ਭੈਣ ਦਾ ਸੱਚ ਅੱਜ ਇੱਕ ਨਾ ਮੈਸੇਜ ਆਇਆ ਸੀਗਾ ਤੇ ਉਹ ਹੈਗੇ ਨੇ ਬੰਬੇ ਤੋਂ ਭੈਣ, ਤੇ ਮੈਨੂੰ ਨਾਮ ਉਹਨਾਂ ਦਾ ਨਹੀਂ ਪਤਾ ਹੈਗਾ ਮੈਨੂੰ, ਕਿਉਂਕਿ ਮੈਂ ਉਹਨਾਂ ਦਾ ਨਾਮ ਨਿਰੂਪਾ ਰਾਏ ਰੱਖਿਆ ਹੋਇਆ, ਮੇਰਾ ਆਪਣਾ ਹੀ ਰੱਖਿਆ ਹੋਇਆ ਨਾਮ ਹੈ ਉਹਨਾਂ ਦਾ। ਮੈਂ ਭੈਣਾਂ ਦੇ ਕਈਆਂ ਦੇ ਨਾਮ ਇੱਦਾਂ ਹੀ ਰੱਖ ਰੁੱਖ ਲੈਂਦੀ ਹੁੰਦੀ ਹਾਂ। ਤੇ ਉਹ ਭੈਣ ਨੇ ਮੈਨੂੰ ਫੋਟੋ ਭੇਜੀ, ਉਹ ਮੈਨੂੰ ਜਿਹੜੇ ਫਿਲਮਾਂ ਦੇ ਵਿੱਚ ਨਿਰੂਪਾ ਰਾਏ ਆਉਂਦੇ ਹੁੰਦੇ ਸੀਗੇ, ਕੰਮ ਕਰਦੇ ਸੀਗੇ, ਤੇ ਮੈਨੂੰ ਉਹਨਾਂ ਵਰਗੀ ਲੱਗੀ ਤੇ ਫਿਰ ਮੈਂ ਉਹਨਾਂ ਦਾ ਨਾਮ ਨਿਰੂਪਾ ਰਾਏ ਰੱਖਤਾ, ਠੀਕ ਹੈ। ਸੋ ਨਿਰੂਪਾ ਰਾਏ ਭੈਣ ਨੇ ਮੈਨੂੰ ਅੱਜ ਕਿਹਾ ਸੀਗਾ ਕਿ ਵਿੱਚ ਵਿੱਚ ਕੋਈ ਕੋਈ ਹਿੰਦੀ ਦੇ ਵਰਡ ਬੋਲ ਦਿਆ ਕਰੋ, ਕਿਉਂਕਿ ਕਈ ਲੋਕਾਂ ਨੂੰ ਹਿੰਦੀ ਸਮਝ ਨਹੀਂ ਆਉਂਦੀ, ਹੈ ਨਾ। ਤੇ ਉਹਨਾਂ ਨੇ ਵੈਸੇ ਜਿਹੜਾ ਆਪਾਂ ਆਇਲ ਬਣਾਉਣਾ ਹੈਗਾ ਵਾਲਾਂ ਵਾਸਤੇ, ਉਹਦੇ ਤੇ ਕਿਹਾ ਸੀਗਾ ਕਿ ਉਹਨਾਂ ਨੂੰ ਹਿੰਦੀ ਪੰਜਾਬੀ ਸਮਝ ਨਹੀਂ ਆਉਂਦੀ ਹੈਗੀ, ਬਹੁਤ ਸਾਰੇ ਸ਼ਬਦ ਪੰਜਾਬੀ ਦੇ ਹੁੰਦੇ ਨੇ ਜੇ ਸਮਝ ਨਹੀਂ ਆਉਂਦੇ। ਐਕਚੁਅਲੀ ਨਾ ਮੈਂ ਠੇਠ ਪੰਜਾਬੀ ਬੋਲਦੀ ਹਾਂ ਬਿਲਕੁਲ। ਤੇ ਲਓ ਜੀ, ਹਮਨੇ ਲਿਆ ਹੈ ਇਹ ਚੁਕੰਦਰ। ਨਿਰੂਪਾ ਰਾਏ ਭੈਣ ਜੀ, ਵਿੱਚ ਵਿੱਚ ਥੋੜੀ ਥੋੜੀ ਮੈਂ ਪੰਜਾਬੀ ਬੋਲ ਹਿੰਦੀ ਬੋਲਣ ਦੀ ਕੋਸ਼ਿਸ਼ ਕਰੂੰਗੀ। ਐਕਚੁਅਲੀ ਮੈਂ ਹਿੰਦੀ ਇੰਨੀ ਸੌਖੀ ਨਹੀਂ ਬੋਲ ਪਾਉਂਦੀ, ਹੈ ਨਾ। हमने आटा लिया है और चुकंदर लिया है और हमें चाहिए हल्दी और पानी, ठीक है। ਦੋਨਾਂ ਭਾਸ਼ਾਵਾਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਹੁਣ। और अब मैं इसको ਗ੍ਰੇਟ ਕਰੂੰਗੀ, ਕੱਦੂਕਸ਼ ਕਰੂੰਗੀ, ਠੀਕ ਹੈ ਜੀ। ਪਤਾ ਨਹੀਂ ਕੱਦੂਕਸ ਕਹਿੰਦੇ ਨੇ ਕਿ ਕਸ਼ ਕਹਿੰਦੇ ਨੇ, ਅਸੀਂ ਤਾਂ ਕੱਦੂਕਸ਼ ਕਹਿੰਦੇ ਹੁੰਦੇ ਹਾਂ। ਸੋ ਮੈਂ ਗ੍ਰੇਟ ਕਰ ਲਵਾਂ ਇਹਨੂੰ, ਫਿਰ ਦੁਬਾਰਾ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਕੈਮਰਾ ਤੁਹਾਡੇ ਨੇੜੇ ਕਰਤਾ। ਇਹ ਮੈਂ ਖਾਲੀ ਪਲੇਟ ਲਈ ਹੈ, ਇਹ ਆਪਾਂ ਗ੍ਰੇਟ ਕਰ ਲਿਆ ਚੁਕੰਦਰ, ਠੀਕ ਹੈ ਜੀ। ਤੇ ਹੁਣ ਆਪਾਂ ਚੁਕੰਦਰ ਹੈ ਜਿਹੜਾ ਇਸ ਦਾ, ਇਸ ਨੂੰ ਦੱਬ ਕੇ ਨਾ ਉਹ ਕੱਢਾਂਗੇ ਇਹਦਾ ਜੂਸ। ਜਲੂਸ ਨਹੀਂ ਕੱਢਣਾ, ਜੂਸ ਕੱਢਣਾ, ਠੀਕ ਹੈ। ਸੰਦੀਪ ਸੰਦੀਪ ਨੇ ਤਾਂ ਕੱਢ ਦੇਣਾ ਸੀ ਇਹਦਾ ਜਲੂਸ। ਲਓ ਜੀ, ਆਪਾਂ ਨਾ ਇਹਦਾ ਇਸ ਤਰ੍ਹਾਂ ਕਰਕੇ ਇਹਦਾ ਜੂਸ ਕੱਢ ਲਾਂਗੇ ਦੱਬ ਕੇ। ਤੁਸੀਂ ਚਾਹੇ ਤਾਂ ਇਹਨੂੰ ਚਾਹ ਪਾਉਣੀ ਦੇ ਵਿੱਚ ਵੀ ਪਾ ਸਕਦੇ ਹੋ, ਚਾਹ ਪਾਉਣੀ 'ਚ ਪਾ ਕੇ ਜਾਂ ਕਿਸੇ ਕੱਪੜੇ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਪੂਰਾ ਜੂਸ ਕੱਢ ਸਕਦੇ ਹੋ। ਲਓ ਜੀ, ਮੇਰੇ ਖਿਆਲ ਆਪਾਂ ਨੂੰ ਕਾਫੀ ਹੈ ਜਿੰਨਾ ਨਿਕਲਿਆ। ਹੱਥਾਂ ਦਾ ਹਾਲ ਦੇਖੋ ਤੁਸੀਂ ਕਿੰਨੇ ਸੋਹਣੇ ਹੋ ਗਏ, ਪਿੰਕ ਪਿੰਕ ਹੋ ਗਏ। ਸੰਦੀਪ ਮੈਨੂੰ ਚਮਚ ਦੇ ਇੱਕ।
ਮੈਂ ਹੱਥ ਹੀ ਧੋ ਲਾਂ ਪਹਿਲਾਂ। ਲਓ ਜੀ, ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਆਟਾ ਪਾ ਲਾਂਗੇ। ਮੈਂ ਥੋੜਾ ਜਿਹਾ ਬਣਾ ਕੇ ਦਿਖਾਉਣੀ ਹੈ ਤੁਹਾਨੂੰ। ਜੂਸ ਦੇ ਵਿੱਚ ਮੈਂ ਥੋੜਾ ਜਿਹਾ ਆਟਾ ਪਾ ਲੂੰਗੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਆਟਾ ਨਹੀਂ ਚਾਹੀਦਾ। ਆਹ ਦੇਖੋ, ਥੋੜਾ ਜਿਹਾ, ਠੀਕ ਹੈ ਜੀ। ਇਹ ਆਪਾਂ ਚੁਕੰਦਰ ਵਾਲਾ ਆਟਾ ਗੁੰਨ ਰਹੇ ਹਾਂ। ਲਓ ਜੀ, ਇੱਕ ਪੇੜਾ ਆਪਾਂ ਇਹ ਵਾਲਾ ਬਣਾ ਲਿਆ ਚੁਕੰਦਰ ਦਾ, ਪਿੰਕ ਰੰਗ ਦਾ ਚੁਕੰਦਰ ਦਾ ਪੇੜਾ ਬਣ ਗਿਆ, ਠੀਕ ਹੈ ਜੀ। ਜੀ ਹਲਦੀ ਪਾ ਦੇ। ਆਪਾਂ ਪਹਿਲਾਂ ਹਲਦੀ ਵਾਲਾ ਗੁੰਨ ਲੈਂਦੇ ਹਾਂ, ਬਾਅਦ ਚ ਵਾਈਟ ਗੁੰਨਾਂਗੇ, ਫਿਰ ਆਪਾਂ ਧੋ ਲਾਂਗੇ ਬਰਤਨ ਨੂੰ। ਲੈ ਬਸ ਥੋੜੀ ਹਲਦੀ ਪਾ ਦੇ, ਪਾ ਦੇ, ਪਾ ਦੇ। ਲਓ ਜੀ, ਮੈਂ ਥੋੜਾ ਜਿਹਾ ਆਟਾ ਲਿਆ ਸੀਗਾ, ਚਾਰ ਪੰਜ ਚਮਚ, ਤੇ ਉਹਦੇ ਵਿੱਚ ਆਪਾਂ ਪਾ ਲਈਏ ਹਲਦੀ। ਹੁਣ ਆਪਾਂ ਪੀਲੇ ਰੰਗ ਦਾ ਆਟਾ ਗੁੰਨ ਰਹੇ ਹਾਂ। ਲਓ ਜੀ, ਇੱਕ ਆਪਣੇ ਕੋਲੇ ਪੇੜਾ ਹੈਗਾ ਹਲਦੀ ਦੇ ਆਟੇ ਦਾ। ਮੈਂ ਤੁਹਾਨੂੰ ਥੋੜਾ ਥੋੜਾ ਬਣਾ ਕੇ ਦਿਖਾ ਰਹੀ ਹਾਂ, ਤੁਸੀਂ ਆਪਦੇ ਹਿਸਾਬ ਨਾਲ ਬਣਾ ਲਿਓ ਜਿੰਨਾ ਕੁ ਤੁਹਾਨੂੰ ਚਾਹੀਦਾ ਹੋਇਆ। ਤੇ ਚਲੋ ਜੀ, ਹੁਣ ਮੈਂ ਇਸੇ ਦੇ ਵਿੱਚ ਹੀ ਪਾ ਦਿੰਨੀ ਹਾਂ ਆਹ ਵਾਈਟ ਵਾਲਾ। ਲਓ ਜੀ, ਇੱਕ ਹੋ ਗਿਆ ਆਪਣੇ ਕੋਲੇ ਬਿਲਕੁਲ ਪਲੇਨ ਕਣਕ ਦੇ ਆਟੇ ਦਾ ਪੇੜਾ, ਠੀਕ ਹੈ ਜੀ। ਲਓ, ਹੁਣ ਆਪਾਂ ਇਹਨੂੰ ਚੱਕ ਦਈਏ ਸਾਰੇ ਪਾਸੇ ਨੂੰ। ਲਓ ਜੀ, ਆਪਾਂ ਤਿੰਨ ਤਰ੍ਹਾਂ ਦਾ ਆਟਾ ਗੁੰਨ ਲਿਆ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਵੈਸੇ ਦੇਖਣ ਨੂੰ ਇਹ ਪੇੜੇ ਕਿੰਨੇ ਸੋਹਣੇ ਲੱਗ ਰਹੇ ਨੇ। ਇੱਕ ਯੈਲੋ, ਇੱਕ ਡਾਰਕ ਪਿੰਕ ਤੇ ਐਂਡ ਇੱਕ ਆਫ ਵਾਈਟ, ਠੀਕ ਹੈ ਜੀ। ਕਲਰ ਹੀ ਬਹੁਤ ਪਿਆਰੇ ਨੇ। ਤੇ ਚਲੋ ਇਹਦੇ ਤੋਂ ਅੱਗੇ ਆਪਾਂ ਰੈਸਪੀ ਰੈਡੀ ਕਰਦੇ ਹਾਂ ਥੋੜੀ ਦੇਰ 'ਚ। ਥੋੜੀ ਦੇਰ ਆਪਾਂ ਰੈਸਟ ਤੇ ਰੱਖਾਂਗੇ ਇਹਨਾਂ ਨੂੰ, ਦਸ ਕੁ ਮਿੰਟ, ਹਨਾ, ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਉਣੇ ਆ। ਤੇ ਜਿਹੜਾ ਮਤਲਬ ਕਿ ਕਈ ਭੈਣਾਂ ਦੇ ਨਾ ਕਮੈਂਟ ਆਏ ਸੀਗੇ ਕਿ ਜਿਹੜੇ ਲਿਪਸ ਨੇ ਉਹ ਬਲੈਕ ਹੋ ਗਏ, ਇਹਨਾਂ ਲਈ ਕੋਈ ਰੈਮਡੀ ਦੱਸੋ ਵੀ ਪਿੰਕ ਹੋ ਜਾਣ। ਤੇ ਜਿਹੜਾ ਮੈਂ ਚੁਕੰਦਰ ਹੁਣੇ ਹੀ ਲਿਆ ਸੀਗਾ, ਇਹੀ ਚੁਕੰਦਰ ਲੈ ਲਿਓ, ਗ੍ਰੇਟ ਕਰ ਲਿਓ, ਉਸੇ ਤਰ੍ਹਾਂ ਹੀ ਸਕਵੀਜ਼ ਕਰਿਓ ਇਹਨੂੰ, ਇਸ ਤਰ੍ਹਾਂ ਨਿਚੋੜਿਓ ਘੁੱਟ ਕੇ ਜਾਂ ਛਾਣਨੀ ਦੇ ਵਿੱਚ ਪਾ ਕੇ ਉੱਪਰੋਂ ਦੱਬ ਦਿਓ, ਜੂਸ ਕੱਢਿਓ ਤੇ ਉਹ ਜੂਸ ਨੂੰ ਵੈਸਲੀਨ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਓ। ਸੌਣ ਲੱਗੇ ਰਾਤ ਨੂੰ ਲਾ ਲਿਆ ਕਰੋ, ਲਿਪਸ ਜਿਹੜੇ ਹੌਲੀ ਹੌਲੀ ਕਰਕੇ ਤੁਹਾਡੇ ਪਿੰਕ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਰੈਮਡੀ। ਪਲੱਸ ਹੁਣ ਆਪਾਂ ਦੇਵਾਂਗੇ ਤੁਹਾਨੂੰ ਇੱਕ ਵਧੀਆ ਜੀ ਰੈਸਪੀ, ਠੀਕ ਹੈ ਜੀ। ਦਸ ਮਿੰਟ ਇਹਨੂੰ ਰੈਸਟ ਦਿੰਨੇ ਆ, ਉਸ ਤੋਂ ਬਾਅਦ ਮੈਂ ਫਿਰ ਮਿਲਦੀ ਹਾਂ ਤੁਹਾਨੂੰ। ਆਟੇ ਨੂੰ ਗੁੰਨੇ, ਕੜਾਹੀ ਦੇ ਵਿੱਚ ਆਪਾਂ ਰਿਫਾਈਨਡ ਆਇਲ ਪਾਇਆ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜਾ ਆਇਲ ਪਾਉਣਾ। ਦਸ ਪੰਦਰਾਂ ਮਿੰਟ ਹੋ ਗਏ ਆਟੇ ਗੁੰਨੇ ਨੂੰ। ਹੁਣ ਮੈਂ ਦੁਬਾਰਾ ਤੋਂ ਇਸ ਨੂੰ ਇਸ ਤਰ੍ਹਾਂ ਪੇੜਾ ਜਿਹਾ ਬਣਾ ਲੈਂਦੇ ਆ।
ਹੁਣ ਮੈਂ ਪਹਿਲਾਂ ਛੋਟਾ ਪੇੜਾ ਲਵਾਂਗੀ, ਬਹੁਤ ਜ਼ਿਆਦਾ ਨਹੀਂ ਲੈਂਦੀ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਰੋਟੀ ਦੀ ਤਰ੍ਹਾਂ ਇਹਨੂੰ ਤਿੰਨਾਂ ਨੂੰ ਵੇਲ ਲਵਾਂਗੇ। ਹੁਣ ਮੈਂ ਦੂਜੇ ਵੀ ਵੇਲ ਲੈਣੀ ਆ, ਵੇਲ ਕੇ ਤੁਹਾਨੂੰ ਦਿਖਾਉਣੀ ਆ ਫਿਰ। ਲਓ ਜੀ, ਇੱਕ ਰਹਿ ਗਈ ਆਪਣੀ ਕਣਕ ਦੀ। ਇਸ ਤਰ੍ਹਾਂ ਕਰਕੇ ਆਪਾਂ ਤਿੰਨੇ ਰੋਟੀਆਂ ਵੇਲ ਲਾਂਗੇ। ਲਓ ਜੀ, ਤਿੰਨ ਰੋਟੀਆਂ ਹੋ ਗਈਆਂ ਆਪਣੀਆਂ। ਹੁਣ ਆਪਾਂ ਇਹਨੂੰ ਇਹਦੇ ਉੱਪਰ ਰੱਖ ਦਾਂਗੇ ਇੱਕ ਰੋਟੀ ਨੂੰ। ਇਸੇ ਤਰ੍ਹਾਂ ਹੀ ਫਿਰ ਦੂਜੀ ਨੂੰ ਰੱਖ ਦਾਂਗੇ ਇਹਦੇ ਉੱਪਰ। ਇੱਕੋ ਜਿਹੀਆਂ ਵੇਲ ਲਿਓ ਤੁਸੀਂ ਸਾਰੀਆਂ ਰੋਟੀਆਂ, ਠੀਕ ਹੈ ਜੀ। ਲਓ, ਤਿੰਨ ਹੋ ਗਈਆਂ ਹੁਣ। ਤਿੰਨਾਂ ਨੂੰ ਉੱਪਰ ਨੀਚੇ ਰੱਖ ਕੇ ਇਦਾਂ ਆਪਾਂ ਵੇਲ ਲਵਾਂਗੇ। ਲਓ, ਉਸ ਤੋਂ ਬਾਅਦ ਇਦਾਂ ਆਪਾਂ ਇਹਨੂੰ ਫੋਲਡ ਕਰਾਂਗੇ। ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਇੱਕ ਕਰਦ ਲੈ ਲਿਓ, ਚਾਕੂ ਲੈ ਲਿਓ, ਜੋ ਵੀ ਤੁਸੀਂ ਕਹਿੰਦੇ ਹੋ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕੱਟ ਲਵਾਂਗੇ।
ਲਓ ਜੀ, ਇਦਾਂ ਕਰਕੇ ਕੱਟ ਲਿਆ ਆਪਾਂ, ਇੱਕ ਪੀਸ ਹੋ ਗਿਆ, ਦੂਜਾ ਪੀਸ ਹੋ ਗਿਆ, ਤੀਜਾ ਪੀਸ ਹੋ ਗਿਆ। ਠੀਕ ਹੈ ਜੀ, ਫਿਲਹਾਲ ਮੈਂ ਤੁਹਾਨੂੰ ਤਿੰਨ ਬਣਾ ਕੇ ਦਿਖਾ ਦੇਣੀ ਆ। ਤੇ ਹੁਣ ਕੀ ਕਰਨਾ ਆਪਾਂ, ਇਹਨੂੰ ਥੋੜਾ ਜਿਹਾ ਘੀ ਲਾ ਲੈਣਾ, ਆਪਾਂ ਇਹਦੇ ਤੇ ਲਾ ਲਾਂਗੇ। ਠੀਕ ਹੈ, ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਥੋੜਾ ਬੇਲ ਲਵਾਂਗੇ, ਬੇਲ ਕੇ ਆਪਾਂ ਇਹਨਾਂ ਦੀਆਂ ਬਣਾਵਾਂਗੇ ਪੂਰੀਆਂ। ਠੀਕ ਹੈ ਜੀ, ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਦੀਆਂ ਪੂਰੀਆਂ ਬਣ ਕੇ ਰੈਡੀ ਹੁੰਦੀਆਂ ਨੇ ਆਪਣੀਆਂ। ਇੱਕ ਇੱਕ ਕਰਕੇ ਬੇਲ ਲਾਂਗੇ। ਲਓ ਜੀ, ਤੁਸੀਂ ਦੇਖੋ ਕਿੰਨਾ ਪਿਆਰਾ ਬਣ ਕੇ ਰੈਡੀ ਹੋਈ ਆ ਆਪਣੀ ਪੂਰੀ। ਤੇ ਹੁਣ ਆਪਾਂ ਇਹਨੂੰ ਬਣਾ ਦਿੰਨੇ ਆ, ਤੇਲ 'ਚ ਛੱਡ ਦਿੰਨੇ ਆ। ਲਓ ਜੀ, ਦੇਖੋ ਕਿੰਨੀ ਸੋਹਣੀ ਬਣੀ ਆ। ਆ ਲਓ, ਬਹੁਤ ਵਧੀਆ ਪੂਰੀ ਬਣੀ ਆ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ ਤੇ ਇਹਨੂੰ ਆਪਾਂ ਗਰਮ ਲਓ ਜੀ, ਫਿਰ ਫਿਰ ਇਹਨੂੰ ਵੀ ਆਪਾਂ ਪਾ ਦਿਆਂਗੇ। ਹੁਣ ਮੈਂ ਕਈ ਸਾਰੀਆਂ ਪੂਰੀਆਂ ਬਣਾ ਲਈਆਂ ਤੇ ਆਟਾ ਤੁਹਾਡੇ ਸਾਹਮਣੇ ਗੁੰਨਿਆ ਸੀਗਾ, ਤੁਹਾਡੇ ਸਾਹਮਣੇ ਬਣਾਈਆਂ ਨੇ। ਆਹ ਦੇਖੋ ਤੁਸੀਂ, ਇੱਕ ਤਾਂ ਆਹ ਬਣ ਗਈ, ਕਲਰ ਦੇਖੋ ਕਿੰਨਾ ਪਿਆਰਾ ਆਇਆ, ਕਲਰਫੁਲ ਪੂਰੀਆਂ ਬਣੀਆਂ ਨੇ, ਬੜੀਆਂ ਪਿਆਰੀਆਂ ਲੱਗਦੀਆਂ ਨੇ ਜੀ, ਮੱਲੋ ਮੱਲੀ ਖਾਣ ਨੂੰ ਜੀ ਕਰਦਾ। ਦੇਖੋ ਤੁਸੀਂ, ਇਸ ਤਰ੍ਹਾਂ ਹੀ ਮੈਂ ਸਾਰੀਆਂ ਰੈਡੀ ਕਰ ਲਈਆਂ। ਤੇ ਇਹਦੇ ਵਿੱਚ ਕੁਝ ਵੀ ਇਹੋ ਜਿਹਾ ਹੈ ਨਹੀਂਗਾ ਜਿਹੜਾ ਆਪਣੀ ਹੈਲਥ ਦੇ ਲਈ ਅੱਛਾ ਨਾ ਹੋਵੇ। ਤੇ ਇਹਦੇ ਵਿੱਚ ਆਪਾਂ ਚੁਕੰਦਰ ਦਾ ਜੂਸ ਪਾਇਆ, ਤੁਸੀਂ ਚੁਕੰਦਰ ਵੈਸੇ ਉਦਾਂ ਵੀ ਪਾ ਸਕਦੇ ਸੀ, ਜੇ ਗ੍ਰਾਈਂਡ ਕਰ ਲਈਏ ਨਾ ਆਪਾਂ ਇਹਨੂੰ ਗ੍ਰਾਈਂਡਰ ਦੇ ਨਾਲ, ਮਿਕਸੀ ਜਾਰ ਦੇ ਨਾਲ, ਤਾਂ ਤੁਸੀਂ ਗ੍ਰਾਈਂਡ ਕਰਕੇ ਸਾਰੇ ਵਿੱਚ ਪਾ ਸਕਦੇ ਹੋ ਵਿੱਚ ਹੀ ਫਾਈਬਰ। ਪਰ ਮੈਂ ਗ੍ਰਾਈਂਡ ਨਹੀਂ ਕੀਤਾ, ਮੈਂ ਕੱਦੂਕਸ਼ ਕਰ ਲਿਆ ਤੇ ਮੈਂ ਉਹਦਾ ਜੂਸ ਪਾ ਲਿਆ, ਹਲਦੀ ਪਾ ਲਈ। ਹਲਦੀ ਆਪਣੇ ਲਈ ਚੰਗੀ ਹੈ, ਚੁਕੰਦਰ ਆਪਣੇ ਲਈ ਚੰਗਾ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਗ੍ਰੀਨ ਕਲਰ ਵੀ ਚਾਹੀਦਾ ਹੈਗਾ ਤਾਂ ਤੁਹਾਡੇ ਘਰ ਦੇ ਵਿੱਚ ਮੇਥੀ ਜਾਂ ਧਨੀਆ ਜਾਂ ਪੁਦੀਨਾ ਕੁਝ ਵੀ ਹੋਊਗਾ, ਤੁਸੀਂ ਉਹਨੂੰ ਗ੍ਰਾਈਂਡ ਕਰਕੇ ਉਹਦੇ ਨਾਲ ਇੱਕ ਪੇੜੇ ਆਟੇ ਦਾ ਗੁੰਨ ਲਓ ਤੇ ਚਾਰ ਕਲਰ ਹੋ ਜਾਣਗੇ। ਫਿਰ ਹੁਣ ਆਪਣੇ ਕੋਲ ਇਹ ਤਿੰਨ ਕਲਰ ਹੋਏ ਆ, ਤੁਸੀਂ ਇਹ ਚਾਰ ਕਲਰ ਵੀ ਬਣਾ ਸਕਦੇ ਹੋ ਤੇ ਫਿਰ ਬੱਚਿਆਂ ਦਾ ਤਾਂ ਕੀ, ਆਪਣਾ ਵੀ ਮੱਲੋ ਮੱਲੀ ਖਾਣ ਨੂੰ ਜੀ ਕਰੂਗਾ। ਸੋ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਬਣਾਉਂਦੇ ਰਿਹਾ ਕਰੋ ਤਾਂ ਕਿ ਬੱਚੇ ਜਿਹੜੇ ਉਹ ਖੁਸ਼ ਹੋ ਕੇ ਚੀਜ਼ਾਂ ਖਾਣ, ਤੁਹਾਡਾ ਵੀ ਮਨ ਖੁਸ਼ ਹੋਵੇ, ਕਿਉਂਕਿ ਬੀਬੀ ਕਹਿੰਦੀ ਹੁੰਦੀ ਹੈ ਜਿਹੜੀ ਚੀਜ਼ ਅੱਖਾਂ ਨੂੰ ਪਹਿਲਾਂ ਪਹਿਲਾਂ ਅੱਖਾਂ ਦੇਖਦੀਆਂ ਨੇ, ਜਿਹੜੀ ਚੀਜ਼ ਪਹਿਲਾਂ ਅੱਖਾਂ ਨੂੰ ਚੰਗੀ ਲੱਗੂਗੀ, ਮੂੰਹ ਤਾਂ ਬਾਅਦ ਚ ਖਾਂਦਾ, ਜੇ ਅੱਖਾਂ ਨੂੰ ਚੰਗੀ ਲੱਗੂ ਤਾਂ ਹੀ ਖਾਣ ਨੂੰ ਚੰਗੀ ਲੱਗੂਗੀ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਸੋਹਣੀਆਂ ਬਹੁਤ ਲੱਗਦੀਆਂ ਨੇ, ਜਦੋਂ ਇਹ ਸਾਨੂੰ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ ਤੇ ਫਿਰ ਖਾਣ ਨੂੰ ਕਿੰਨੀਆਂ ਚੰਗੀਆਂ ਲੱਗਦੀਆਂ ਨੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰੀਆਂ ਭੈਣਾਂ ਨੂੰ ਇਹ ਰੈਸਪੀ ਹੈ ਜਿਹੜੀ ਜ਼ਰੂਰ ਪਸੰਦ ਆਊਗੀ। ਤੇ ਮੈਂ ਹਰ ਵਾਰ ਕਹਿੰਦੀ ਹੁੰਦੀ ਆ ਕਿ ਜਿਨ੍ਹਾਂ ਨੇ ਇਹ ਬਣਾਈਆਂ ਨੇ ਪਹਿਲਾਂ ਉਹ ਵੀ ਦੱਸਿਓ ਇਸ ਤਰੀਕੇ ਨਾਲ, ਜਿਨ੍ਹਾਂ ਨੇ ਨਹੀਂ ਬਣਾਈਆਂ ਉਹ ਜ਼ਰੂਰ ਬਣਾਇਓ ਤੇ ਘਰ 'ਚ ਖਵਾਇਓ, ਹਸਬੈਂਡ ਨੂੰ ਖੁਸ਼ ਕਰਿਓ, ਆਪਣੇ ਬੱਚਿਆਂ ਨੂੰ ਖੁਸ਼ ਕਰਿਓ, ਆਪਣੇ ਪਰਿਵਾਰ ਨੂੰ ਖੁਸ਼ ਕਰਿਓ। ਠੀਕ ਹੈ ਜੀ, ਚਲੋ ਹੁਣ ਅਸੀਂ ਤਾਂ ਇਹ ਖਾਂਦੇ ਆ, ਬੀਬੀ ਨੂੰ ਖਿਲਾਉਣੀ ਆ, ਫਿਰ ਮਿਲਾਂਗੇ ਆਪਾਂ ਹੁਣ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।